ਠਾਣਾ ਸਿਟੀ ਬਲਾਚੌਰ ਦੀ ਪੁਲਸ ਨੇ 100 ਗ੍ਰਾਮ ਅਫੀਮ ਸਮੇਤ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹਾਈਟ ਹੈ ਸਬ ਡਿਵੀਜ਼ਨ ਬਲਾਚੌਰ ਦੀ ਪੁਲਸ ਪਾਰਟੀ ਨੇ ਨਾਕਾਬੰਦੀ ਦੌਰਾਨ ਦੋ ਵਿਅਕਤੀਆਂ ਨੂੰ 100 ਗ੍ਰਾਮ ਅਫੀਮ ਸਮੇਤ ਕਾਬੂ ਕੀਤਾ ਇਹ ਦੋਵੇਂ ਦੋਸ਼ੀ ਅਨਿਲ ਪੁੱਤਰ ਧੀਰ ਸਿੰਘ ਵਾਸੀ ਯੂਪੀ ਅਤੇ ਮੁਕੇਸ਼ ਸਿੰਘ ਪੁੱਤਰ ਚੰਦਰਪਾਲ ਵਾਸੀ ਅਲੀਗੰਜ ਜ਼ਿਲ੍ਹਾ ਬਰੇਲੀ ਦੇ ਵਸਨੀਕ ਹਨ ਇਹਨਾਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਕਿ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਰਟੀਐਸ ਐਸਐਸਪੀ ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ श्री शार्प सुंदर शर्मा डीएसपी सबडिविजन वलाचौर जी जी जो गवाही दे पंजाब सरकार ਵੱਲੋਂ ਮੇਰੇ ਨਿਰਦੇਸ਼ ਜੁਦ ਨਸ਼ਾ ਵਿਰੋਧ ਦੇ ਤਹਿਤ ਜੋ ਪਿਛਲੇ 1 ਮਹੀਨੇ ਤੋਂ ਸਾਨੂੰ ਡਿਊਟੀਆਂ ਸਾਡੇ ਅਫਸਰ ਸਾਹਿਬਾਨ ਨੇ ਲਾਈਆਂ ਸੀ ਜਿਸ ਦੇ ਤਹਿਤ ਮਾੜੇ ਨਸ਼ਾ ਕਰਨ ਵਾਲੇ ਜਾਂ ਤੇ ਨਸ਼ਾ ਵੇਚਣ ਵਾਲੇ ਜਿਹੜੇ ਆ ਵਿਅਕਤੀ ਉਨਤੇ ਨજર ਸਖਤੀ ਨਾਲ ਰੱਖੀ ਜਾ ਰਹੀ ਸੀ ਤੇ ਜਿਸ ਦੇ ਤਹਿਤ ਸਾਡੇ ਕੱਲ ਥਾਣਾ ਤੋਂ ਐਸਆਈ ਕੋਲਸਨ ਰਾਜੀ ਆਪਣੀ ਪੁਲਿਸ ਪਾਰਟੀਆਂ ਸਵੇਤ ਮੈਡੀ ਔਰ ਹੋਰ ਜਿਹੜੇ ਕਿੰਗ 버ਗਰ ਦੇ ਵਿੱਚ ਉਧਰ ਮੈ ਪ੍ਰਠੇ ਦੀ ਮੋੜ ਤੇ ਪੈਟਰੋਲਿੰਗ ਕਰ ਰਹੇ ਸੀਗੇ ਤੇ ਜਿੱਥੇ ਇਹਨਾਂ ਨੂੰ ਦੋ ਨੌਜਵਾਨ ਜਿਹੜੇ ਆ WhatsApp 'ਤੋਂ ਸਾਹਮਣੇ ਤੋ ਦਿਖਾਈ ਦਿੱਤੇ ਆਉਂਦੇ ਜਿਹਨਾਂ ਨੇ ਪੁਲਿਸ ਪਾਰਟੀ ਨੇ ਜਿਹੋ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉਥੋਂ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਉਹਨਾਂ ਨੂੰ ਰੋਕਿਆ ਤੇ ਉਹਨਾਂ ਦੇ ਪਾਸ ਜੋ ਵੀ ਨਸ਼ੀਲਾ ਕੋਈ ਆਪਣੇ ਭਾਰੀ ਲਫਾਫਾ ਸੀ ਵਜਨਦਾਰ ਉਹ ਉਹਨਾਂ ਨੇ ਇਹੋ ਦੇਖ ਕੇ ਮੋਟਰਸਾਈਕਲ ਨੂੰ ਫੜਤਾ ਫਿਰ ਉਹਨਾਂ ਦੇ ਨਾਮ ਪਤੇ ਇਹਨਾਂ ਨੇ ਪਤਾ ਕੀਤੀ ਜਿਹੜਾ ਵਿੱਚੋਂ ਮੋਟਰਸਾਈਕਲ ਚਾਲਕ ਨੇ ਆਪਣਾ ਨਾਮ ਅਨਿਲ ਪੁੱਤਰ ਧੀਰ ਸਿੰਘ ਵਾਸੀ ਧਰਮਪੁਰਾ थाना ਬਸੋਲੀ ਜਿਹਨਾਂ ਬਤਾਉ ਜੁਪੀ ਜਿਹੜਾ ਕਿ ਹੁਣ ਇਸ ਸਮੇਂ ਮਹਿੰਦੀਪੁਰ ਪਿੰਡ ਦੇ ਵਿੱਚ ਕਰਾਏ ਤੇ ਰਹਿ ਰਿਹਾ ਤੇ ਦੂਸਰਾ ਇਹਦੇ ਨਾਲ ਲੜਕਾ ਸੀਗਾ ਉਹ ਮਕੇਸ਼ ਸਿੰਘ ਪੁੱਤਰ ਚੰਦਰਪਾਲ ਵਾਸੀ ਅਲੀ ਗੰਜ थाना ਅਲੀ ਗੰਜ ਤੇ ਬਰੇਲੀ ਦਾ ਰਹਿਣ ਵਾਲਾ ਇਹ ਕੋਹੋਂ ਰੋਡ ਤੇ ਬਲਾ ਚੌਜ ਜਿਹੜਾ ਇਹ ਰਹਿ ਰਿਹਾ ਦੋਨੋਂ ਅਲੱਗ-ਅਲੱਗ ਜਿਹੜਾ ਅਨਿਲ ਕੁਮਾਰ ਆ ਇਹ ਕੰਸਟਰਕਸ਼ਨ ਦਾ ਕੰਮ ਕਰਦਾ ਹੈ ਬਾਥਰੂਮ ਦਾ ਰਿਪੇਅਰ ਵਗੈਰਾ ਦਾ ਤੇ ਜਿਹੜਾ ਮੁਕੇਸ਼ ਦਾ ਉਹ ਕੁਲਚੀਆਂ ਵਗੈਰਾ ਜਿਹੜੀ ਲਗਾਉਂਦਾ ਪਹਿਲਾਂ ਇਹ ਇੱਥੇ ਬੜਾ ਚੌੜਾ ਲਾਉਦਾ ਸੀ ਤੇ ਅੱਜ ਕੱਲ ਇਹ ਮੋਤੋ ਮੋੜ ਦੇ ਲਾਗੇ ਛੱਗ ਗਿਆ ਆਪਣੀ ਜਿਹੜੀ ਇਹ ਜਿਹੜੀ ਲਗਾ ਦੇ ਇਹਨਾਂ ਨੂੰ ਜਦੋਂ ਕਾਬੂ ਕੀਤਾ ਸੀ ਇਹਨਾਂ ਕੋਲੋਂ ਟੁੱਟੇ ਹੋਏ ਜਿਹੜਾ ਨੁਖਾਫਾ ਦੀ ਤਰਾਸ਼ੀ ਜਿਹੜੀ ਆ ਉਹ ਪੁਸ਼ ਰਾਜ ਜੀ ਉਹ ਕੀਤੀ ਗਈ ਤੇ ਉਸ ਵਿੱਚੋਂ ਅਸੀਂ ਬਰਾਮਦ ਹੋਈ ਜੋ ਇਹਨਾਂ ਨੇ ਆਪਣਾ ਉਸ ਦਾ ਵਜਨ ਕੀਤਾ ਤੇ ਉਹ 100 ਗ੍ਰਾਮ ਇਹ ਵੀ ਪੁਸ਼ਕਿਸ ਦੌਰਾਨ ਇਹਨੇ ਦੱਸਿਆ ਕਿ ਬੰਦਾ ਪਿੱਛੇ ਜਿਹੜਾ ਆ ਜੁਪੀ ਨੂੰ ਆਪਣੇ ਬਲੌਂਗ ਕਰਦਾ ਆ ਬਰੇਲੀ ਸਾਈਟ ਨੂੰ ਤੇ ਉੱਥੇ ਕੁਝ ਏਰੀਆ ਦੇ ਵਿੱਚ ਇਹਨਾਂ ਦੇ ਜਿਹੜੇ ਣਾਣੇ ਉਧਰ ਦੇ ਹੈਗੇ ਆ ਫੈਮਿਲੀ ਵਰਕਰ ਨੇ ਉਹ ਖੋਤਾ ਖੇਤਾ ਫੋਤਾ ਚ ਕੰਮ ਕਰਦੇ ਜਾ ਕੇ ਜਿੱਥੇ ਖੇਮ ਦੀ ਕੁਝ ਏਰੀਆ ਚ ਖੇਤੀ ਅਲਾਓ ਹੈਗੀ ਆ ਉਥੋਂ ਇਹ ਕੁਛੋ ਕੁਛ ਥੋੜਾ ਬਚਤ ਕਰਕੇ ਉਹਦੀ ਜੋੜ ਕੇ ਇਹ ਪੰਜਾਬ ਚ ਇੱਥੇ ਲੈ ਆਉਂਦੇ ਆ ਤੇ ਜਿਹੜੇ ਇੱਥੇ ਵੀ ਕੁਝ ਜ਼ਰੂਰ ਕਮੰਦ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਇਹ ਮਹਿੰਗੇ ਭਾਅ ਵਿੱਚ ਦੇ ਦਿੰਦੇ ਆ ਜਨ ਜਿਹੜੇ ਦੋ ਲੋਕ ਦੀ ਕਟਾਈ ਨਾਲ ਕੋ ਪਹਿਲਾਂ ਵੀ ਮੁਕਾਬਲਾ ਆ ਜੇ ਇਹਦੇ ਨਾਲ ਕੁਝ ਹੈ ਦੋਨਾਂ ਦੇ ਖਿਲਾਫ ਤਿੰਨ ਤਿੰਨ ਮੁਕਦਮੇ ਜਾਵੇ ਦਰਜ ਹੈਗੇ ਆ ਇੱਕ ਐਡੀ ਦੇ ਵਿੱਚ ਤਹਾਠ ਹੈਗੇ ਤਿੰਨ ਚਾਰ ਮੁਕਾਦਮੇ ਤੇ ਤਿੰਨ ਚਾਰ ਮੁਕਦਮੇ ਇਹਨਾਂ ਦੇ ਲੜਾਈਆਂ ਦੇ ਇਹਨਾਂ ਦੇ ਖਾਫਦਾ ਤੇ ਤਤੀਸ਼ ਨੂੰ ਅਸੀਂ ਮਾਂਜੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਜਿਹੜੀ ਬਣਦੀ ਹੈ ਉਹਦੀ ਚਾਰ ਬਈਆ ਹੋਰ ਵੀ ਜਿਹੜੀ ਇਹ ਨਾਲ ਜੁੜੇ ਹੋਏ ਬੰਦੇ ਆ ਉਹਨਾਂ ਨੂੰ ਤਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਪੰਜਾਬ ਦੇ ਵਿੱਚ ਜਦ ਤੱਕ ਸਵਾਸੀ ਜਿਹੜੇ ਹੈਗੇ ਉਹ ਦਾਤਰ ਰੈਲ ਕਰ ਮਨ ਕੀ ਰეკਮੈਂਡ ਕਰ ਰਿਹਾ ਉਹ ਵੀ ਵੈਰੀਫਿਕੇਸ਼ਨ ਦੇਖੋ ਇਹ ਤਾਂ ਇਸ ਤੋਂ ਪਹਿਲਾਂ ਵੀ ਅਸੀਂ ਆਪਣੇ ਕਸਬੇ ਦੇ ਜਿਹੜੇ ਨਾਗਰਿਕ ਲੋਕ ਨੇ ਉਹਨਾਂ ਨੂੰ ਵਸਿੰਦੇ ਨੇ ਬਰਾ ਚੌਰ ਦੇ ਜਿਹੜੇ ਇਹਨਾਂ ਨੂੰ ਰੈਂਟ ਦੇ ਕਮਰੇ ਕਰਾਏ ਦਿੰਦੇ ਆ ਇਹ ਤਾਂ ਪਹਿਲਾਂ ਵੀ ਅਸੀਂ ਇਹਨਾਂ ਨੂੰ ਵਾਰ-ਵਾਰ ਕਹਿ ਚੁੱਕੇ ਆ ਕਿ ਤੁਸੀਂ ਆਪਣੇ ਜਿਹੜੇ ਪ੍ਰਵਾਸੀ ਰੱਖੇ ਹੋਏ ਆ ਇਹਨਾਂ ਦੀ ਬਾਕਾਇਦਾ ਪ੍ਰਾਪਰ ਜਿਹੜੀ ਆ ਪੁਲਿਸ ਰਾਹੀਂ ਵੈਰੀਫਿਕੇਸ਼ਨ ਕਰਾਓ ਤਾਂ ਕਿ ਇਹਨਾਂ ਦੇ ਜਿਹੜਾ ਕਰੈਕਟਰ ਰੂਪ ਚਿੱਤਰ ਬਾਰੇ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਦੀ ਫੈਮਿਲੀ ਉਹਨੇ ਬੁਲਾਉਂ ਕਰਦੇ ਆ ਥੋੜੇ ਜੇ ਕਰਾਏ ਦੇ ਲਾਲਚ ਵਿੱਚ ਅਸੀਂ ਇਦਾਂ ਜੇ ਜਰਾਈ ਪੇਸ਼ਾ ਜਿਹੜੇ ਲੋਕਾਂ ਨੂੰ ਅਸੀਂ ਇੱਥੇ ਰੱਖ ਲੈਣੇ ਪરા ਦੰਨੇ ਆ ਜੋ ਹੌਲੀ ਹੌਲੀ ਸਾਡੇ ਵੀ ਜਿਹੜੇ ਸਮਾਜ ਦੇ ਜਿਹੜੇ ਲੋਕ ਆ ਇਹਨਾਂ ਨੂੰ ਜੋੜ ਕੇ ਕ੍ਰਾਈਮ ਕਰਨਾ ਸ਼ੁਰੂ ਕਰ ਦਿੰਦੇ ਆ ਜੋ ਕਿ ਬਹੁਤ ਮਾੜੀ ਗੱਲ ਹੈ ਇਹ ਪਿਛਲੇ 15-20 ਸਾਲ ਤੋਂ ਰਹਿ ਰਹੇ ਜੀ ਪੰਜਾਬ ਦੇ ਵਿੱਚ ਇਹਨਾਂ ਦੇ ਪਹਿਲਾਂ ਬਜ਼ੁਰਗ ਆਏ ਸੀ ਫਿਰ ਇਹ ਕਾਫੀ ਦੇਰ ਤੋਂ ਖੁਦ ਇਹ ਲੜਕੇ ਦੋਨੋਂ ਜਿਹੜੇ ਆ ਉਹ ਪੰਜਾਬ ਦੇ ਬਾਜ਼ਾਰਾਂ ਚ ਇੱਥੇ ਬੜਾ ਜ਼ੋਰ ਦੇ ਵਿੱਚ ਫਿਰ ਤੁਰਕੇ ਕੰਮ ਕਰਦੇ ਆ ਤੇ ਇਹ ਜਿਹੜਾ ਲੜਕਾ ਮੁਕਿ ਇਸ ਚੀਜ਼ ਤੋਂ ਪਹਿਲਾਂ ਵੀ ਇਥੇ ਸਾਡੇ ਥਾਣੇ ਬਰਾਚੌਰ ਚ ਹਕੀਮ ਦਾ ਪਰਚਾ ਇਥੇ ਕਰਦਾ ਰਿਹਾ ਸੀ ਤੇ ਉਸ ਤੋਂ ਬਾਅਦ ਉਹ ਕਰਦੇ ਤੇ ਫਿਰ ਵੀ ਇਹ ਜਿਹੜੀ ਛੱਟ ਕੋਈ ਨਫਸ ਸੀਗੀ ਕਿ ਇਹ ਬੰਦਾ ਇਸ ਤਰ੍ਹਾਂ ਦੀ ਕਰਾਇਮ ਕਰ ਰਿਹਾ ਤੇ ਤੇ ਨਜ਼ਰ ਰੱਖੀ ਹੋਈ ਸੀ ਤੇ ਸਾਨੂੰ ਮੁਕਦਰ ਦੀ ਮਿਲੀ ਇਤਲਾਮ ਤੋਂ ਸਾਨੂੰ ਇਹਦੇ ਤੋਂ ਬਰਾਮਦਗੀ ਦੀ ਕਾਮਯਾਬੀ